ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਹਿਕ ਵਾਪਸ ਆ ਗਈ ਤੇ ਡੈਡੀ ਨੇ ਸਾਨੂੰ ਭੇਜਿਆ ਵਾ ਮੋਟਰ ਤੇ ਜਾਇਜ਼ਾ ਲੈਣ ਲਈ ਵੀ ਕਿਵੇਂ ਖੜੀ ਆ ਫਸਲਬਾੜੀ। ਸੋ ਆਪਾਂ ਨੂੰ ਟੈਕਨੀਕਲ ਚੀਜ਼ਾਂ ਬਹੁਤੀਆਂ ਤਾਂ ਪਤਾ ਨਹੀਂ, ਇਸ ਲਈ ਆਪਾਂ ਡੈਡੀ ਨੂੰ ਵੀਡੀਓ ਹੀ ਦਿਖਾ ਦਾਂਗੇ। ਵੀਡੀਓ ਤਾਂ ਬਣਾ ਲੈਣੀ ਆ ਵੀ ਡੈਡੀ ਆਹ ਕੁਛ ਆ। ਤੇ ਹੁਣ ਪਤਾ ਨਹੀਂ ਕਦੋਂ ਡੈਡੀ ਦਾ ਵੀ ਚੱਕਰ ਵੱਜੂਗਾ, ਹਾਲੇ ਤਾਂ ਟਾਈਮ ਲੱਗੂਗਾ, ਹਾਲੇ ਤਾਂ ਦਿਨ ਲੱਗਣਗੇ। ਆਪਰੇਸ਼ਨ ਕਰਾਉਣ ਤੋਂ 3-4 ਦਿਨ ਪਹਿਲਾਂ ਤਾਂ ਆਏ ਸੀਗੇ ਡੈਡੀ, ਉਦੋਂ ਕੁਛ ਕਰਾਇਆ ਹੋਣਾ ਉਰੇ ਜੋ ਵੀ ਸੀਗਾ। ਤੇ ਹਾਂ, ਤੇ ਹੁਣ ਅੱਜ ਆਏ ਆ ਮੈਂ ਤੇ ਮਹਿਕ ਦੇਖਦੇ ਹਾਂ ਅਸੀਂ ਉੱਧਰਲੀ ਮੋਟਰ ਤੇ ਵੀ ਗੇੜਾ ਮਾਰ ਆਉਂਦੇ ਹਾਂ, ਉਰੇ ਵੀ ਗੇੜਾ ਮਾਰ ਲੈਂਦੇ ਹਾਂ।
ਪਾਣੀ ਪੂਣੀ ਰੇਹ ਸਪਰੇ ਕਰਤੀ ਹੋਣੀ ਆ।
ਨਾ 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 ਨਾ, ਰੋਕੋ ਰੋਕੋ ਰੋਕੋ।
ਮੈਂ ਤਾਂ ਮੋਟਰ ਚੈੱਕ ਕਰਦੀ ਆ, ਮੈਂ ਕਿਸੇ ਦੀ ਵੀਡੀਓ ਦੇਖਦੀ ਸੀਗੀ, ਕਈ ਥਾਈਂ ਸੇਮ ਆ ਗਈ।
ਹਫਤੇ ਚੱਕਣੀਆਂ ਪਈਆਂ, ਪਾਣੀ ਆ ਗਈ।
ਹਾਂਜੀ, ਮੈਂ ਕਿਹਾ ਕਿਤੇ ਆਪਣੇ ਵੀ ਨਾ ਆਈ ਹੋਵੇ।
ਆਪਣੇ ਵੀ ਆ ਜਾਂਦੀ ਹੁੰਦੀ ਆ, ਪਹਿਲਾਂ ਆਉਂਦੀ ਹੁੰਦੀ ਸੀਗੀ।
ਆਪਣੇ ਵੀ ਆਉਂਦੀ ਆ? ਅੱਛਾ, ਮੇਰੇ ਨਾਨਕਿਆਂ ਵੱਲ ਬਹੁਤ ਆਉਂਦੀ ਆ।
ਹਾਂ, ਪਰ ਆਪਣੇ ਹੁੰਦੀਆਂ ਉੱਚੀਆਂ ਸੀਗੀਆਂ ਪਹਿਲਾਂ ਹੀ, ਥੋੜ੍ਹੀਆਂ ਚੱਕੀਆਂ ਹੁੰਦੀਆਂ ਸੀ ਉੱਚੀਆਂ।
ਆਪਣੇ ਤਾਂ ਬਹੁਤ ਉੱਚੀਆਂ ਨੇ।
ਵਿਆਹ ਦੇਖ ਕੇ ਆ ਗਈ। ਦੋ ਵਿਆਹ, ਇੱਕ ਤੀਰ ਸੇ ਦੋ ਸ਼ਿਕਾਰ।
ਜ਼ਿੰਮੇਵਾਰ ਬੰਦਾ, ਪਹਿਲਾਂ ਵਿਆਹ ਦੇਖ ਕੇ ਆਂਦੇ, ਹੁਣ ਖੇਤ ਦੇਖਣਾ।
ਪਾਣੀ ਕਿੰਨੀ ਦੇਖੀ ਜਰਬਲ ਜੀ ਜੰਮ ਗਈ ਹੈ ਨਾ।
ਖੜਾ ਪਾਣੀ ਫੇਰ ਤਾਂ ਹੀ ਤਾਂ ਕਹਿੰਦੇ ਹੁੰਦੇ ਆ, ਖੜੇ ਪਾਣੀ ਮੁੱਕ ਜਾਂਦੇ ਨੇ।
ਹਾਂ,
ਬੰਦਾ ਵੀ ਖੜਿਆ ਹੋਇਆ ਖਰਾਬ ਨਿਕੰਮਾ ਹੋ ਜਾਂਦਾ, ਇਸ ਕਰਕੇ ਕੰਮ ਕਰਦੇ ਤੁਰਦੇ ਫਿਰਦੇ ਰਹਿਣਾ ਚਾਹੀਦਾ। ਇੱਧਰ ਵਾਲੀ ਵੀ ਸਹੀ ਆ।
ਐਤਕੀ ਐਂ ਲੱਗਦਾ ਵੀ ਕਣਕਾਂ ਜਿਹੀਆਂ ਵਿੱਚੋਂ ਵਿੱਚੋਂ ਸਿੱਧੀਆਂ ਲੱਗਦੀਆਂ ਨੇ ਸਾਰਿਆਂ ਦੀਆਂ।
ਕਿਤੇ ਕਿਤੇ ਤਾਂ ਜਮਾ ਹੀ ਐ ਪਈ ਆ।
ਹਾਂ, ਸਾਰਿਆਂ ਦੀਆਂ ਕਾਫੀ ਖੇਤਾਂ 'ਚ ਮੈਂ ਦੇਖਿਆ। ਇੱਕ ਦਿਨ ਮੈਂ ਤੇ ਮੰਮੀ ਵੀ ਗੱਲ ਕਰਦੇ ਸੀ ਤੁਰੇ ਜਾਂਦੇ ਵੀ ਪਤਾ ਨਹੀਂ ਕਿਉਂ ਐਤਕੀ ਲੱਗਦਾ ਵੀ ਕਣਕ ਦੀ ਬਿਜਾਈ ਘੱਟ ਹੋਈ ਆ, ਵੀ ਬੀ ਘੱਟ ਉੱਗੇ ਨੇ।
ਸੋਹਣੀ ਖੜੀ ਆ।
ਉਹ ਹੈਗੀ ਤਾਂ ਜਿੰਨੀ ਹੈਗੀ ਆ ਬਸ ਨਵੀਂ ਹੈਗੀ ਆ।
ਹਲੇ ਪਾਣੀ ਦਾ ਵੀ ਹੈ, ਨਮੀ ਹੈ। ਹੂੰ।
ਐ ਐਕਸਪਰਟਸ ਆਏ ਹੋਏ ਨੇ। ਜ਼ਿੰਕ ਥੋੜਾ ਜਿਹਾ ਘੱਟ ਲੱਗਦਾ, ਪੋਟਾਸ਼ੀਅਮ ਪੂਰਾ।
ਇਹ ਥੋੜਾ ਥੋੜਾ ਕਾਲੀ ਜੀ ਕੁਛ ਆ ਰਹੀ ਹੈ ਇਹਦੇ ਤੇ, ਧੂੰਆਂ ਟਾਈਪ ਜਿਹਾ ਕੁਛ।
ਕੀ ਉਹ ਤਾਂ ਗੰਦਗੀ ਤਾਂ ਨਹੀਂ ਹੋ ਸਕਦੀ।
ਹੋ ਸਕਦਾ। ਹਾਂ, ਓਦਾਂ ਬਿਮਾਰੀ ਤਾਂ ਕੋਈ ਨਹੀਂ, ਬਹੁਤ ਸਾਫ਼ ਕਣਕ, ਬਹੁਤ ਸੋਹਣੀ ਕਣਕ ਆ ਆਪਣੀ।
ਆ ਜਿਹੜੀ ਖਾਲ ਚ ਕਣਕ ਆ, ਇਹ ਤਾਂ ਮੈਨੂੰ ਸਭ ਤੋਂ ਵਧੀਆ ਲੱਗੀ ਕਿਉਂਕਿ ਇਹ ਮੈਂ ਤੇ ਡੈਡੀ ਨੇ ਬੀਜੀ ਸੀ। ਮੈਂ ਡੈਡੀ ਨਾਲ ਤਾਂ ਜਾ ਰਿਹਾ ਸੀਗਾ, ਮੈਨੂੰ ਪਤਾ ਲੱਗਦਾ ਨਹੀਂ ਸੀ ਉਦੋਂ ਵੀ ਹੋਊਗੀ, ਪਰ ਵਧੀਆ ਹੋ ਗਈ, ਬਹੁਤ ਸੋਹਣੀ ਕਣਕ।
ਇਹ ਖਾਲ ਕੱਚਾ ਜੀ।
ਕੱਚਾ।
ਵੱਟ ਤਾਂ ਡੈਡੀ ਨੇ ਗੋਡੇ ਤਾਂ ਦੁਖਣੇ ਆ, ਦੁਖਣ ਆਪਣੇ ਵੀ ਲੱਗ ਜਾਣੇ ਆ।
ਉਸ ਤੋਂ ਬਾਅਦ ਜੀ ਆਪਾਂ ਗੋਰੇ ਵੀਰੇ ਨੂੰ ਫੋਨ ਕੀਤਾ ਵੀ ਵੀਰੇ ਘਲਾੜੀ 'ਤੇ ਹੀ ਹੋ? ਵੀਰਾ ਕਹਿੰਦਾ ਆ ਜਾਓ, ਆਖਰੀ ਪੂਰ ਕੱਢ ਰਹੇ ਹਾਂ, ਜੇ ਫਟਾਫਟ ਰਸ ਪੀਣਾ ਅਤੇ ਗਰਮ ਗਰਮ ਗੁੜ ਖਾਣਾ। ਫਿਰ ਆਪਾਂ ਖਿੱਚਤਾ ਜੀ ਉੱਧਰ ਨੂੰ ਮੋਟਰਸਾਈਕਲ। ਵੀਰੇ ਉਹਨਾਂ ਨੇ ਪਹਿਲਾਂ ਤਾਂ ਪਿਲਾਇਆ ਰਸ, ਫਿਰ ਖਿਲਾਇਆ ਗੁੜ। ਜੇ ਤੁਸੀਂ ਵੀ ਗੁੜ ਲੈਣਾ ਹੋਇਆ ਤਾਂ ਵੀਰੇ ਉਹਨਾਂ ਦਾ ਮੈਂ ਫੋਨ ਨੰਬਰ ਦੇ ਦੇਣਾ ਸਕਰੀਨ 'ਤੇ, ਫੋਨ ਕਰਕੇ ਤੁਸੀਂ ਪੁੱਛ ਲਿਓ ਵੀ ਕਦੋਂ ਕੁ ਤੇ ਕਿੰਨਾ ਗੁੜ ਮਿਲ ਜੂਗਾ।
ਕਿਹੜੀ ਕੈਂਡੀ ਇਹਦੀ ਰੀਸ ਕਰੂਗੀ? ਬੜਾ ਜ਼ਿਆਦਾ ਸਵਾਦ ਆ, ਮੈਨੂੰ ਵੀਰੇ ਨੇ ਜ਼ਿਆਦਾ ਹੀ ਲਾ ਕੇ ਦੇਤਾ।
ਹੁਣ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਨਾ ਕਰਾਂ।
ਮੈਂ ਤਾਂ ਉਹ ਅੰਦਰ ਜਾ ਕੇ ਸੋਲਿਡ ਆ, ਚਿਪਕ ਜਾਂਦਾ ਆ।
ਤਾਂ ਹੀ ਤੇ ਮੈਂ ਖਾਂਦੀ ਨਹੀਂ, ਤਾਂ ਹੀ ਤੇ ਮੈਂ ਖਾਂਦੀ ਨਹੀਂ।
ਬੜਾ ਵੱਡਾ ਉਰੇ ਪੀਸ।
ਸਿੰਘ ਸਾਹਿਬ, ਆਪਾਂ ਨਿਕਲੀਏ,
ਹੂੰ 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 ਮੈਂ ਕਿਵੇਂ ਖਾਵਾਂ?
ਇਹਨੂੰ ਛੱਡ ਦੋ, ਚੱਲੀਏ ਆਪਾਂ।
ਮੈਂ ਛੇਤੀ ਦੀ ਖਾਣ ਲੱਗਿਆ।
ਇਹ ਆਪਾਂ ਗੱਚਕ ਫੜਨੀ ਆ।
ਮੈਂ ਚਲੋ ਅੱਗੇ ਹੋ ਗਏ।
ਖਾ ਲੈਣਾ। ਉਹ ਤੋਂ ਬਾਅਦ ਆਪਾਂ ਚਲੇ ਗਏ ਦੋਰਾਹੇ, ਇੱਕ ਦੋ ਕੰਮ ਜਿਹੜੇ ਕਰਨੇ ਵਾਲੇ ਸੀ ਉਹ ਹੋਏ ਨਹੀਂ। ਬਾਕੀ ਜਿਹੜੀ ਗਰੋਸਰੀ ਲਿਆਉਣ ਵਾਲੀ ਸੀ ਉਹ ਲਿਆਂਦੀ ਤੇ ਗੁੜ ਵੀ ਲਿਆਂਦਾ ਮੇਰੇ ਕੋਲੋਂ, ਦੂਜੀ ਟਿੱਕੀ ਲਿਆਂਦੀ ਤੇ ਉਹ ਗਰਮ ਗਰਮ ਗੁੜ ਜਿਹੜਾ ਹੁੰਦਾ। ਤੇ ਕੱਲ੍ਹ ਨੂੰ ਆਉਣਾ ਸੀ ਮਹਿਮਾਨਾਂ ਨੇ, ਉਹਦੇ ਵਾਸਤੇ ਫਿਰ ਕੁਛ ਗਰੋਸਰੀ ਕਰਨ ਗਏ ਸੀਗੇ। ਆਉਂਦਿਆਂ ਨੂੰ ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਪਰ ਦਿਨ ਹੁਣ ਬਹੁਤ ਵੱਡੇ ਹੋ ਗਏ। ਤੇ ਹੁਣ ਤੁਹਾਨੂੰ ਦੇ ਦਈਏ ਜੀ ਆਪਾਂ ਡੈਡੀ ਜੀ ਦੀ ਅਪਡੇਟ। ਹਲੇ ਤੱਕ ਬਹੁਤ ਜਾਣਿਆਂ ਦੇ ਕਮੈਂਟ ਜਾਂ ਮੈਸੇਜ ਆਉਂਦੇ ਨੇ, ਖਬਰ ਵਾਲਿਆਂ ਦੇ ਵੀ ਫੋਨ ਆਉਂਦੇ ਨੇ ਵੀ ਕੀ ਹਾਲ ਚਾਲ ਨੇ, ਕਿੱਦਾਂ ਰਿਹਾ ਆਪਰੇਸ਼ਨ ਤੋਂ ਬਾਅਦ ਦਾ।
ਅੱਜ ਵੀ ਬੀਕਾਨੇਰ ਤੋਂ ਫੋਨ ਆਇਆ ਸੀਗਾ।
ਬੀਕਾਨੇਰ ਨਹੀਂ, ਗੰਗਾ ਨਗਰ।
ਗੰਗਾ ਨਗਰ ਤੋਂ।
ਨੈਟ
ਉਹ ਤਾਂ ਅੰਕਲ ਜੀ ਰੋਜ਼ ਕਰ ਲੈਂਦੇ ਆ ਮੈਨੂੰ।
ਹਾਂ, ਉਹ ਕਹਿੰਦੇ ਵੀ ਜੇ ਤੇ ਫਿੱਟ ਹੋ ਗਿਆ ਸੀ ਦੋ ਬੰਦਿਆਂ ਤੋਂ ਕਰਵਾਉਣਾ, ਦੋ ਬੰਦਿਆਂ ਦਾ ਕਰਵਾਉਣਾ।
ਹਾਂ, ਉਹ ਬਹੁਤ ਬਹੁਤ ਜਾਣੇ ਰੈਡੀ ਨੇ, ਲਾਈਨ 'ਚ ਲੱਗੇ ਹੋਏ ਨੇ, ਜਿਹੜੇ ਕਹਿੰਦੇ ਨੇ ਵੀ ਇੱਕ ਵਾਰ ਸਾਨੂੰ ਤੁਹਾਡਾ ਦੇਖੀਏ ਪਤਾ ਲੱਗੇ ਫਿਰ ਕਰਵਾਉਣਾ ਵਾ। ਜਦੋਂ ਮੈਂ ਗਈ ਉਹ ਤੋਂ ਬਾਅਦ ਮੈਂ ਤੇ ਮਹਿਕ ਅਸੀਂ ਡੈਡੀ ਨੂੰ ਲੈ ਕੇ ਗਏ ਸੀਗੇ ਹਸਪਤਾਲ ਹਨਾ, ਤੇ 10 ਕੁ ਦਿਨਾਂ ਬਾਅਦ ਮੈਨੂੰ ਲੱਗਦਾ ਅਸੀਂ ਗਏ ਸੀਗੇ, ਤੇ ਉਹਨਾਂ ਨੇ ਉਸ ਦਿਨ ਟਾਂਕੇ ਖੋਲ੍ਹਤੇ ਤੇ ਟਾਂਕੇ ਜਿਹੜੇ ਮੇਨ ਕੱਟ ਆ ਉਹਦੇ ਵਿੱਚ ਸੀਗੇ ਜਿਹੜੇ, ਉਹ ਕਹਿੰਦੇ ਆਪਣੇ ਆਪ ਗਲ ਜਾਣੇ, ਜਿਹੜੇ ਥੱਲੇ ਜਿਹੇ ਸੀ ਉਹਨਾਂ ਨੇ ਖੋਲ੍ਹ ਕੇ ਦੁਬਾਰਾ ਡਰੈਸਿੰਗ ਕਰਤੀ, ਦੁਬਾਰਾ ਪੱਟੀ ਲਾਤੀ ਸੀ। ਤੇ ਫਿਰ ਉੱਥੇ ਉਹਨਾਂ ਨੇ ਡੈਡੀ ਦੀ ਥੋੜ੍ਹੀ ਜਿਹੀ ਐਕਸਰਸਾਈਜ਼ ਵੀ ਕਰਾਈ। ਉਦੋਂ ਡੈਡੀ ਕਾਫੀ ਦੇਰ ਬੈਠੇ ਰਹੇ, ਉਦੋਂ ਫਿਰ ਬਹੁਤ ਥਕਾਵਟ ਹੋ ਗਈ ਸੀ। ਤੇ ਉਹ ਕਹਿੰਦੇ ਨੇ ਵੀ ਡਾਕਟਰ ਕਹਿੰਦੇ ਵੀ ਪਹਿਲਾਂ ਲੱਤ ਸਿੱਧੀ ਕਰਨੀ ਆ, ਵੀ ਪਹਿਲਾਂ ਆਪਾਂ ਸਿੱਧੀ ਕਰਨ ਤੇ ਜ਼ੋਰ ਦੇਣਾ, ਬੈਂਡ ਕਰਨੇ ਵਾਲੀ ਚੀਜ਼ ਤੇ ਫੇਰ ਜ਼ੋਰ ਦੇਣਾ। ਉਹ ਦੇਖਦੇ ਨੇ ਵੀ ਆਹ ਉਰੇ ਗੈਪ ਨਹੀਂ ਹੋਣਾ ਚਾਹੀਦਾ ਤੁਹਾਡੇ ਗੋਡੇ ਦੇ ਥੱਲੇ। ਉਰੇ ਉਦੋਂ ਡੈਡੀ ਦੇ ਕੁਰਸੀ ਤੇ ਬੈਠੇ, ਵੀਲ ਚੇਅਰ ਲੱਤਾਂ ਲੰਬੀਆਂ ਨੇ ਤੇ ਥੱਲੇ ਸੀਟਾਂ ਲਾ ਕੇ ਵੀ ਬੈਠੇ ਸੀਗੇ, ਪਰ ਫੇਰ ਵੀ ਡੈਡੀ ਦੇ ਗੋਡੇ ਉੱਚੇ ਜਿਹੇ ਹੋ ਗਏ। ਉਹ ਡਾਕਟਰ ਕਹਿੰਦਾ ਵੀ ਤੁਸੀਂ ਠੀਕ ਨਹੀਂ ਕਰ ਰਹੇ।
ਆਪਾਂ ਕੀ ਕੀ ਲੈ ਕੇ ਘਰੋਂ?
ਆਪਾਂ ਲੈ ਕੇ ਗਏ ਸੀ ਇੱਕ ਇੰਨੀ ਮੋਟੀ ਗੱਦੀ, ਇੱਕ ਸਰਾਣਾ ਮੋੜ ਕੇ ਫੋਲਡ ਕੀਤਾ, ਇੱਕ ਉਹਨਾਂ ਤੋਂ ਗੱਦੀ ਮੰਗੀ।
ਇੱਕ ਹਾਂ, ਇੱਕ ਉਹਨਾਂ ਨੇ, ਫੇਰ ਵੀ ਆਪਣੀਆਂ ਲੱਤਾਂ ਬੜੀਆਂ ਸੀਗੀਆਂ।
ਹਾਂ
ਹਸਪਤਾਲ ਵਾਲਿਆਂ ਦੀ ਜਿਹੜੀ ਆ ਵੀਲ ਚੇਅਰ 'ਚ ਹੀ, ਉਹ ਛੋਟੀ ਸੀਗੀ।
ਹਾਂਜੀ।
ਰਾਜਦੀਪ ਲੱਤਾਂ ਹੀ ਜਿਰਾਫ ਵਰਗੀਆਂ ਜਿੱਡੀਆਂ ਨੇ। ਅਗਲੇ ਕੀ ਕਰਨ, ਲੋਕ ਸਾਰੇ ਉਸ ਵੀਲ ਚੇਅਰ ਤੇ ਬੈਠ ਆਉਂਦੇ ਨੇ।
ਤੇ
ਚਲ ਉੱਥੇ ਤਾਂ ਜਿਹੜੀ ਤਕਲੀਫ ਹੋਈ ਹੋਈ, ਫਿਰ ਜਿਹੜਾ ਘਰ ਆ ਕੇ ਦੂਜਿਆਂ ਨੂੰ ਤਕਲੀਫ ਦਿੱਤੀ।
ਹਾਂ ਉਹ ਹੋਈ। ਤੇ ਉਹ ਤੋਂ ਬਾਅਦ ਫਿਰ ਅਸੀਂ ਜਿਹੜਾ ਪ੍ਰੋਸੈਸ ਕੀਤਾ, ਪਹਿਲਾਂ ਆਹ ਵਾਲਾ ਗੱਦਾ ਪਿਆ ਸੀ, ਫਿਰ ਇੱਕ ਹੋਰ ਗੱਦਾ ਰੱਖਿਆ, ਉਹ ਹਾਰਡ ਆ। ਫਿਰ ਐਂਡ ਤੇ ਡੈਡੀ ਕਹਿੰਦੇ ਵੀ ਗੱਦੇ ਤੇ ਬਹੁਤ ਬੱਸ ਹੁੰਦੀ ਸੀ ਉਦੋਂ, ਫਿਰ ਰਾਤ ਨੂੰ ਬੈਠਣਾ ਪੈਂਦਾ ਸੀ ਕੋਲ ਪਾਸਾ ਦਵਾਉਣਾ। ਉਹ ਤਾਂ ਸ਼ੁਰੂ ਸ਼ੁਰੂ ਚ ਐਂ ਸੀਗਾ ਵੀ ਪਹਿਲੇ 9 ਦਿਨ ਤਾਂ ਐਂ ਸੀਗਾ ਵੀ ਡੈਡੀ ਨੇ ਪਾਸਾ ਲੈਣਾ 10-15 ਮਿੰਟਾਂ ਬਾਅਦ ਕਿਸੇ ਨੂੰ ਦਵਾਉਣਾ ਪੈਂਦਾ ਸੀ। ਤੇ ਫਿਰ ਆਹ ਔਰ ਉਹ ਗੱਦੇ ਹੀ ਚੱਕਤੇ ਅਸੀਂ, ਦਰੀਆਂ ਵਿਛਾ ਕੇ, ਗਦੈਲੇ ਵਿਛਾ ਕੇ ਉੱਤੇ ਕੰਬਲ ਵਿਛਾਤਾ, ਇਹ ਥੋੜਾ ਸਖਤ ਸਰਫੇਸ ਹੋ ਗਿਆ। ਇਹਦੇ ਤੇ ਹੁਣ ਡੈਡੀ ਥੋੜੀ ਆਪ ਲੱਤ ਮੋੜ ਲੈਂਦੇ ਨੇ ਆਪਣੀ, ਕਾਫੀ ਵਧੀਆ। ਫਿਰ ਉਸ ਦਿਨ ਜਿਸ ਦਿਨ ਟਾਂਕੇ ਖਲਵਾਏ, ਇੱਕ ਤਾਂ ਉਹਦੇ ਨਾਲ ਥੋੜਾ ਜਿਹਾ ਸ਼ਾਇਦ ਖਿੱਚ ਘਟੀ ਹੋਵੇ ਤੇ ਗੱਦੇ ਦਾ ਚੇਂਜ ਹੋਇਆ, ਥੱਕੇ ਵੀ ਹੋਏ ਸੀ ਉਦਣ। ਤੇ ਫਿਰ ਉਸ ਦਿਨ ਸੁੱਤੇ 10-12 ਦਿਨਾਂ ਬਾਅਦ। ਡੈਡੀ ਪਤਾ ਨਹੀਂ ਸੁੱਤੇ ਪਤਾ ਨਹੀਂ, ਮੰਮੀ ਉਸ ਦਿਨ ਜ਼ਰੂਰ ਸੁੱਤੇ।
ਮੈਂ ਬਹੁਤ ਸੁੱਤੀ ਉਦਣ।
ਮੰਮੀ ਉਸ ਦਿਨ ਸੁੱਤੇ, ਉਸ ਦਿਨ ਘਰਾੜੇ ਹੋਣੇ ਡੈਡੀ ਦੇ ਵੀ ਹਾਂ ਅੱਜ ਸੁੱਤੇ ਨੇ।
ਮੈਂ ਰਵੀ ਨੂੰ ਫਿਰ ਬਿਠਾਇਆ ਡੈਡੀ ਕੋਲ 12 ਵਜੇ ਤੱਕ।
ਹਾਂ, 12 ਵਜੇ ਤੱਕ ਮੈਂ ਬਹਿ ਜਾਂਦਾ ਸੀ ਦੋ ਕੁ ਦਿਨਾਂ ਲਈ, ਡੈਡੀ ਫਿਰ ਮੰਮੀ ਬਾਕੀ 12 ਵਜੇ।
ਬਈ ਦੋ ਗੋਡੇ ਤਾਂ ਪਵਾਇਓ ਜੇ ਤੁਹਾਡੀ ਕਹਿਣੇ 'ਚ ਬੱਚੇ ਤੇ ਪਤਨੀ ਆ, ਜੇ ਸੇਵਾ ਹੋ ਜੂ, ਨਹੀਂ ਤਾਂ 10 ਦਿਨ ਬਹੁਤ 24 ਘੰਟੇ ਜ਼ਰੂਰਤ ਆ।
ਤੇ ਤੁਹਾਡੀ ਵੀ ਸੇਵਾ ਹੋ ਜੂਗੀ ਵੀ ਤੁਹਾਨੂੰ ਸਾਰ ਲੈਣਗੇ। ਹੁਣ ਅਸੀਂ ਇੱਕ ਗੱਲ ਹੋਰ ਸੋਚਦੇ ਸੀਗੇ ਵੀ ਜੇ ਕਿਤੇ ਅੰਦਰਲੇ ਪੁਰਾਣੇ ਘਰ ਹੁੰਦੇ, ਉੱਥੇ ਸਾਡੇ ਬਹੁਤ ਲੈਵਲ ਸੀਗੇ, ਵਾਸ਼ਰੂਮ ਜਾਣੀ ਇੰਨਾ ਔਖਾ ਹੋ ਜਾਇਆ ਕਰਨਾ ਸੀਗਾ ਡੈਡੀ ਲਈ।
ਕੀ ਬਣਦਾ ਨਾ।
ਪਹਿਲਾਂ ਚੜ੍ਹਾਈ, ਫਿਰ ਬਾਥਰੂਮ ਦੀ ਚੜ੍ਹਾਈ।
ਹਾਂ, ਫਿਰ ਵਾਸ਼ਰੂਮ ਇੰਨੇ ਉੱਚੇ, ਉਹ ਇੰਨੀ ਕੁ ਆਹ ਉਹਦੇ 3 ਕੁ ਇੰਚ ਦੀ ਚਾਹੀਦੀ ਵੀ ਆਪਾਂ ਵਿੱਚ ਇੱਕ 1.5 ਇੰਚ ਦੇ ਫੱਟੇ ਰੱਖੇ ਹੋਏ ਨੇ, ਤੁਹਾਨੂੰ ਫੇਰ ਦਿਖਾਵਾਂਗੇ। ਤੇ ਹੁਣ ਦਿਖਾਉਣੇ ਤੁਹਾਨੂੰ ਗੋਡੇ।
ਆਹ ਸਰਾਣਾ ਵਿੱਚ ਦੇ ਕੇ ਰੱਖਣਾ ਵਾ। ਆਹ ਦੇਖੋ, ਆਹ ਚੀਰਾ, ਐਡਾ ਚੀਰਾ ਲੱਗਿਆ ਹੋਇਆ, ਇੱਧਰਲੀ ਸਾਈਡ ਤੇ ਲੱਗਿਆ ਹੋਇਆ ਵਾ।
ਆਹ ਸਕਰੂ ਕਸਿਆ ਹੋਇਆ।
ਆਹ ਇੱਧਰ ਸਕਰੂ ਕਸਿਆ ਹੋਇਆ। ਆਹ ਥੱਲੇ ਦੋ ਟਾਂਕੇ ਸੀਗੇ ਜਿਹੜੇ ਕੱਟੇ ਨੇ ਉਹਨਾਂ ਨੇ, ਸੇਮ ਹੀ ਉਧਰਲੀ ਸਾਈਡ ਤੇ ਆ, ਐਡਾ ਚੀਰਾ ਲੱਗਿਆ ਹੋਇਆ ਵਾ।
ਉਹ
ਤੇ ਜਿਹੜਾ ਆਪਰੇਸ਼ਨ ਸੀਗਾ ਉਹ ਜਿਹੜਾ ਅੱਜ ਕੱਲ੍ਹ ਰੋਬੋਟਿਕ ਚੱਲਦਾ, 3D scan ਕਰਕੇ ਚੱਲਦਾ, ਉਹ ਵਾਲਾ ਆਪਰੇਸ਼ਨ ਕਰਵਾਇਆ ਵਾ। ਉਹ 'ਚ ਕਹਿੰਦੇ ਵੱਧ ਐਕੂਰੇਸੀ ਰਹਿੰਦੀ ਆ ਤੇ ਹੁਣ ਬੈਟਰ ਫੀਲ ਕਰਦੇ ਨੇ। ਤੇ ਮੈਨੂੰ ਲੱਗਦਾ ਅੱਜ ਸਭ ਤੋਂ ਵੱਧ ਤੁਰੇ ਨੇ ਡੈਡੀ, ਅੱਜ ਬਾਹਰ ਨਿਕਲੇ ਕਾਫੀ ਦਿਨਾਂ ਬਾਅਦ, ਬਾਹਰ ਗੇੜਾ ਲਾ ਕੇ ਆਏ, ਨਹੀਂ ਤਾਂ ਅੰਦਰ ਹੀ ਥੋੜਾ ਜਿਹਾ ਘੁੰਮ ਲੈਂਦੇ ਸੀਗੇ।
ਦੋ ਰਾਉਂਡ ਲਾਤੇ ਅੱਜ।
ਤੇ ਹੁਣ ਉਹ ਕਹਿੰਦੇ ਵੀ ਇਹ ਤਾਂ ਤੁਹਾਨੂੰ ਪੁਸ਼ ਕਰਨਾ ਪੈਣਾ, ਕਹਿੰਦੇ ਹੁਣ ਤੁਹਾਡਾ ਸਾਰਾ ਕੁਝ
ਪਤਾ ਕਿਉਂ ਘੁੰਮਿਆ?
ਹਾਂਜੀ,
ਉਹ ਮੈਨੂੰ ਅੱਜ ਦੱਸ ਗਿਆ, ਕਹਿੰਦਾ ਉਹ ਘੋੜਾ ਜਿਹਾ ਤੇਰਾ ਹਟਾ ਦੇਣਾ, ਤੈਨੂੰ ਸੋਟੀ ਦੇਣੀ ਆ।
ਹੁਣ ਸੋਟੀ
ਮੈਂ ਕਿਹਾ ਮੈਨੂੰ ਤੁਰਨਾ ਵੀ ਪੈਣਾ, ਪਹਿਲਾਂ ਹੀ ਦੱਸ ਦਿੰਦਾ।
ਵਾਕਰ ਹਟਾ ਦੇਣਾ। ਉਹ ਕਹਿੰਦੇ ਨੇ ਵੀ ਹੁਣ ਤੁਸੀਂ ਪੁਸ਼ ਕਰੋ, ਹੁਣ ਤੁਹਾਡਾ ਸਾਰਾ ਕੁਝ ਸੈੱਟ ਆ ਗਿਆ, ਟਾਂਕੇ ਵੀ ਜੁੜ ਗਏ, ਹੁਣ ਜਿੰਨਾ ਤੁਸੀਂ ਪੁਸ਼ ਕਰੋਗੇ ਆਪਣੇ ਆਪ ਨੂੰ ਦਰਦ ਹੋਊਗਾ, ਪਰ ਜੇ ਇਹੀ ਤੁਸੀਂ 2 ਮਹੀਨੇ ਦਰਦ ਸਹਿ ਲਿਆ ਤਾਂ ਤੁਹਾਡਾ ਬਾਅਦ ਚੋਂ ਰਿਸਪੌਂਸ ਬਹੁਤ ਵਧੀਆ ਰਹੂ, ਗੋਡਿਆਂ ਦਾ ਵਧੀਆ ਚੱਲਣਗੇ।
ਹਾਂ,
ਤੇ ਹਾਲੇ ਤੱਕ ਤਾਂ ਠੀਕ ਆ। ਚਲੋ ਸ਼ੁਰੂ ਸ਼ੁਰੂ 'ਚ ਪਹਿਲੇ 2 ਹਫ਼ਤੇ ਤਾਂ ਬਹੁਤ ਔਖਾ ਹੁੰਦਾ, ਲਗਭਗ 10-12 ਦਿਨ ਤਾਂ ਬਹੁਤ ਔਖਾ ਹੁੰਦਾ, ਪਰ ਹੁਣ ਫੇਰ ਵੀ ਪਹਿਲਾਂ ਨਾਲੋਂ ਮੱਚ ਬੈਟਰ ਆ, ਸੌਖਾ ਕੰਮ ਆ।
ਬਸ ਆਪਰੇਸ਼ਨ ਕਰਾ ਕੇ ਇੱਕ ਚੀਜ਼ ਦਾ ਧਿਆਨ ਰੱਖੋ, ਖਾਣ ਪੀਣ ਦਾ ਪਰਹੇਜ਼ ਰੱਖੋ, ਬਾਰ-ਬਾਰ ਉੱਠਣਾ ਬਹੁਤ ਔਖਾ।
ਹਾਂ, ਵਾਰ-ਵਾਰ ਉੱਠਣਾ, ਵਾਸ਼ਰੂਮ ਜਾਣਾ, ਜਾਂ ਵਾਸ਼ਰੂਮ ਦਾ ਚਲੋ ਬੈੱਡ ਤੇ ਇੰਤਜ਼ਾਮ ਹੋ ਜਾਂਦਾ ਵਾ।
ਚਲੋ 4 ਦਿਨ ਤਾਂ ਵਧੀਆ ਰਹਿੰਦਾ ਸਾਰਾ ਸਿਸਟਮ, ਪਰ ਜੇ ਟਾਇਲਟ ਵਗੈਰਾ ਜਾਣਾ ਹੋਵੇ ਫਿਰ ਔਖਾ ਹੋ ਜਾਂਦਾ, ਕਿਉਂ ਨਾ ਤਾਂ ਉਦੋਂ ਤੁਰ ਹੁੰਦਾ।
ਹਾਂ, ਹੁਣ ਤਾਂ ਉਹ ਮੈਨੂੰ ਕਿ ਮਤਲਬ ਕਿ
ਚਾਰ ਚੀਜ਼ਾਂ ਜ਼ਰੂਰ ਲਿਆਉਣੀਆਂ ਚਾਹੀਦੀਆਂ ਨੇ। ਇੱਕ ਤਾਂ ਸੀਟ ਕਿਹੜੀ ਆ?
ਉਹ ਜਿਹੜੀ ਟਾਇਲਟ ਦੇ ਉੱਤੇ ਸੀਟ ਰੱਖਦੇ ਆਪਾਂ ਉੱਚੀ, ਉਹ ਟਾਇਲਟ ਦਾ ਮਤਲਬ ਸਟੈਂਡ ਜਿਹਾ ਕਹਿ ਲਓ, ਟਾਇਲਟ ਦੇ ਉੱਤੇ ਰੱਖਿਆ ਹੁੰਦਾ ਸਟੈਂਡ,
ਉੱਚੀ ਚਾਹੀਦੀ ਹੈ ਨਾ।
2250 ਰੁਪਏ ਦਾ ਆਇਆ ਇੱਕ ਸਟੈਂਡ, ਇੱਕ ਬਾਥਰੂਮ ਕਰਨ ਵਾਲਾ। ਇਹ ਤਾਂ ਹਾਂ, ਇਹ ਤਾਂ ਆਹ ਚੀਜ਼ਾਂ ਪਹਿਲਾਂ ਆਪਰੇਸ਼ਨ ਤੋਂ ਘਰੇ ਰੱਖਣੀਆਂ ਚਾਹੀਦੀਆਂ ਨੇ।
ਉਹ 80 ਕੁ ਰੁਪਏ ਦਾ ਹੀ ਆ। ਹਾਂਜੀ, ਇਹ ਵੀ ਚੀਜ਼ ਦਾ ਰੱਖਣਾ ਚਾਹੀਦਾ ਵੀ ਜਿੰਨਾ ਤੁਸੀਂ ਪੇਸ਼ੈਂਟ ਨੂੰ, ਅੱਜ ਕੱਲ੍ਹ ਤਾਂ ਅਟੈਚ ਵਾਸ਼ਰੂਮ ਨੇ ਨਾਲ, ਪੁਰਾਣੇ ਘਰਾਂ 'ਚ ਨਹੀਂ ਹੁੰਦੇ ਸੀ, ਵੀ ਨਾਲ ਪੇਸ਼ੈਂਟ ਵਾਸ਼ਰੂਮ ਦੇ ਕਲੋਜ਼ ਹੋਵੇ ਵੀ ਓਨਾ ਹੀ ਉਹਨੂੰ ਸੌਖਾ ਰਹੂਗਾ।
ਹੂੰ
ਮੌਸਮ ਵੀ ਤੁਹਾਨੂੰ ਦੇਖਣਾ ਪੈਣਾ ਗਰਮੀ ਸਰਦੀ ਦਾ, ਕਾਫੀ ਚੀਜ਼ਾਂ ਨੇ। ਚਲੋ ਆਪਾਂ ਬਾਅਦ ਚੋਂ ਡਿਟੇਲ 'ਚ ਬਣਾਵਾਂਗੇ ਖਰਚੇ ਤੇ ਸਾਰੀਆਂ ਚੀਜ਼ਾਂ ਤੇ ਵੀਡੀਓ, ਡੈਡੀ ਉਦੋਂ ਤੱਕ ਥੋੜ੍ਹੀ ਹੋਰ ਠੀਕ ਹੋ ਜਾਣਗੇ। ਤੇ ਹੁਣ ਫਰਕ ਆ, ਮਤਲਬ ਕਿ ਹੁਣ ਸਾਰਿਆਂ ਨੂੰ ਸੌਖਾ, ਡੈਡੀ ਨੂੰ ਵੀ ਥੋੜ੍ਹਾ ਜਿਹਾ ਸੌਖਾ, ਮੰਮੀ ਨੂੰ ਵੀ ਸੌਖਾ, ਪਿੱਛੇ ਬਿਠਾ ਦਿੰਦੇ ਆ। ਆ ਟੇਬਲ ਰੱਖਿਆ ਹੋਇਆ ਕਿ ਟੇਬਲ ਢੂਹ ਨਾਲ ਲਾ ਕੇ ਉੱਤੇ ਗੱਦਾ ਰੱਖ ਕੇ ਜਾਂ ਕੁਛ ਵੀ ਰੱਖ ਕੇ ਡੈਡੀ ਐਂ ਵੀ ਬਹਿ ਜਾਂਦੇ ਨੇ ਥੋੜ੍ਹੀ ਦੇਰ, ਪਾਸਾ ਵੀ ਆਪਣੇ ਆਪ ਲੈ ਲੈਂਦੇ ਨੇ।
ਹੂੰ ਆਏ ਬਹਿ ਜਾਂਦਾ ਆਰਾਮ ਨਾਲ।
ਜਦੋਂ ਤੇ ਪਾਸਾ ਲੈਣ ਲੱਗੇ ਨੇ ਉਦੋਂ ਕਾਫੀ ਫਰਕ ਪੈ ਗਿਆ। ਤੇ ਹੁਣ ਉਹ
ਇਹ ਜਦ ਤੋਂ ਆਰਾਮ ਆਉਂਦਾ ਜਦ ਤੋਂ ਬੰਦੇ ਦੀ ਸੱਜੀ ਲੱਤ ਆਏ ਨੂੰ ਘੁੰਮੇ, ਖੱਬੀ ਆਏ ਨੂੰ ਘੁੰਮੇ।
ਹਾਂ ਐਂ ਆਪਣੇ ਆਪ ਘੁਮਾ ਸਕੇ।
ਨਹੀਂ ਤਾਂ
ਹਾਂ, ਆਪਣੇ ਘੁਮਾ ਸਕੇ।
ਚੱਕੀ ਦਰਸ਼ਨ, ਚੱਕੀ ਰਵੀ।
ਹੂੰ
ਜਿਹੜੇ ਡਾਕਟਰ ਵੀ ਨੇ ਜਾਂ ਜਿਹੜਾ ਆਪਣੇ ਮੇਰਾ ਫਿਜ਼ੀਓ ਵਾਲਾ ਆਉਂਦਾ ਵਾ ਹਨਾ, ਥੈਰੇਪੀ ਕਰਦਾ ਘਰੇ, ਉਹ ਵੀ ਹੁਣ ਉਹ ਜਿਵੇਂ ਮੈਨੂੰ ਮੈਂ ਕੁਝ ਕਰਦਾ, ਉਹ ਕਹਿੰਦੇ ਨੇ ਨਾ ਵੀ ਤੂੰ ਨਹੀਂ ਕਰਨਾ ਹੈਗਾ, ਇਹਨਾਂ ਨੂੰ ਆਪ ਕਰਨ ਦਿਓ ਤੇ ਤੁਸੀਂ ਕਰਨਾ, ਕਹਿੰਦੇ ਸੌਫਟ ਤਰੀਕੇ ਨਾਲ।
ਹਾਂ,
ਹੁਣ ਸਾਰਾ ਕੁਝ ਠੀਕ ਆ, ਹੁਣ ਥੋੜਾ ਪੁਸ਼ ਕਰਨਾ ਪੈਣਾ, ਪੇਨ ਹੋਊਗੀ ਤੁਹਾਨੂੰ, ਉਹ ਸਹਿਣੀ ਪੈਣੀ ਹੈ।
ਪੇਨ ਦਾ ਹਿਸਾਬ ਨਹੀਂ ਪੈਂਦੀ ਆ।
ਹਾਂ, ਤਾਂ ਤੁਹਾਡੇ ਗੋਡੇ ਵਧੀਆ ਕਾਮਯਾਬ ਰਹਿਣਗੇ।
ਤੇ ਵੀ ਉੱਥੇ ਜਾ ਕੇ ਹਸਪਤਾਲ ਜਾ ਕੇ ਲੱਗਦਾ ਵੀ ਜਿਵੇਂ ਸਾਰੀ ਦੁਨੀਆ ਨੇ ਗੋਡੇ ਚੇਂਜ ਕਰਾਏ ਨੇ।
ਹੂੰ।
ਅਲੱਗ-ਅਲੱਗ ਸਟੇਜਾਂ ਵਾਲੇ ਬੰਦੇ ਬੈਠੇ ਸੀ। ਮੈਂ ਡੈਡੀ ਇੱਕ ਵੀਲ ਚੇਅਰ ਵਾਲੇ ਸੀ, ਇੱਕ ਦਾ ਡਾਕਟਰ ਸਾਹਿਬ ਆਪਰੇਸ਼ਨ ਕਰਕੇ ਆਏ ਸੀ, ਕੋਈ ਸੋਟੀ ਵਾਲਾ ਸੀਗਾ, ਕੋਈ ਸਿੱਧਾ ਸਹਾਰੇ ਨਾਲ ਤੁਰਨੇ ਵਾਲਾ ਸੀ, ਕੋਈ ਡੰਡੇ ਨਾਲ ਤੁਰਨੇ ਵਾਲਾ ਸੀ।
ਹਾਂ ਹਾਂ, ਕੋਈ ਵੀਲ ਚ, ਹਾਂ ਹਾਂ।
ਅਲੱਗ-ਅਲੱਗ ਸਟੇਜਾਂ ਤੇ ਸੀਗੇ ਸਾਰੇ ਪੇਸ਼ੈਂਟ। ਇਹਨੇ thank you ਤੁਹਾਡਾ ਬੈਸਟ ਵਿਸ਼ੇਸ ਲਈ, ਜਿਨ੍ਹਾਂ ਨੇ ਵੀ ਸਾਨੂੰ ਸਲਾਹਾਂ ਦਿੱਤੀਆਂ, ਸਾਨੂੰ ਕੁਛ ਚੀਜ਼ਾਂ ਜਦੋਂ
ਆਪਾਂ
ਹਾਂ, ਕੁਛ ਆਪਾਂ ਨੂੰ ਨਹੀਂ ਪਤਾ ਸੀਗਾ,
ਬੰਦਾ ਗੋ ਥਰੂ ਹੁੰਦਾ ਉਹਦੇ, ਹਾਂ, ਕੋਈ ਸਿੱਖਣ।
ਆਪਾਂ ਬਹੁਤ ਬਹੁਤ ਜ਼ਿਆਦਾ ਭਾਈ ਤੇਰੀ ਮਾਂ ਦਾ ਧੰਨਵਾਦ ਕਰਦਾ ਮੈਂ।
ਤੁਸੀਂ ਦੱਸਿਆ ਬਹੁਤ।
ਹਾਂ, ਮੰਮੀ ਨੇ ਬਹੁਤ ਔਖਾ ਸੀਗਾ
ਇਹਨੇ ਬਹੁਤ ਸੰਭਾਲਿਆ।
ਫਿਰ ਦੂਜੀ ਤਰ੍ਹਾਂ ਵੀ ਧੰਨਵਾਦ ਹੋ ਜਾਂਦਾ ਰਾਜ ਜੀ ਆਪਣਾ।
ਮੰਮੀ।
ਹੂੰ।
ਪਰ ਹਾਂ, ਜਿਵੇਂ ਕਹਿੰਦੇ ਨੇ ਵੀ ਰੱਸੀ ਚੱਲ ਗਈ, ਬਲ ਨਹੀਂ
ਹਾਂਜੀ।
ਬਲ ਨਹੀਂ ਗਿਆ, ਉਹ ਜਾਣਾ ਹੀ ਨਹੀਂ, ਇਹ ਤਾਂ ਜਾਈਏ ਠੀਕ ਹੋਣਾ, ਵਧੀ ਜਾਣਾ।
ਗਿਆ, ਬਲ ਨਹੀਂ ਜਾਂਦਾ। ਉਹ ਡੈਡੀ ਖੜੇ ਨਹੀਂ ਹੋ ਸਕਦੇ ਬਸ।
ਉਹ ਮੇਰੀ ਸਿਫਤ ਤਾਂ ਮੰਨ ਲਿਆ ਕਰ।
ਇੱਕਦਮ ਇੱਕਦਮ ਪਤਾ ਨਹੀਂ ਲੱਗਦਾ ਹੁੰਦਾ।
ਮੈਂ ਵੀ 2 ਦਿਨ ਬੀਬੀ ਦੀ ਗੋਲੀ ਨਹੀਂ ਸੀ ਲਈ।
ਹਾਂ,
ਹਾਂ, ਬੀਪੀ ਫਿਰ ਵੱਧ ਗਿਆ ਸੀਗਾ ਡੈਡੀ ਦਾ ਫਿਰ।
ਨਹੀਂ, ਬੀਬੀ ਵਧ ਗਿਆ ਸੀ ਵੀ ਕਿਸੇ ਪਾਸੇ ਤਾਂ ਕੱਢਣਾ ਹੀ ਸੀ, ਵਧੀਆ ਹੋਇਆ।
ਜਦ ਡੈਡੀ ਦਾ ਬੀਪੀ ਵੱਧਦਾ, ਬਾਕੀਆਂ ਦਾ ਘਟ ਜਾਂਦਾ।
ਸਾਡਾ ਤਾਂ ਜਮੀ ਡਾਊਨ ਹੋ ਜਾਂਦਾ ਫਿਰ,
ਦੇਖੋ
ਮੈਂ ਤੇ ਮੰਮੀ ਦਾ ਬੜਾ ਡਾਊਨ ਹੋ ਜਾਂਦਾ।
ਬਾਹਲਾ ਡਾਊਨ ਹੋ ਜਾਂਦਾ, ਸਾਡਾ ਡਾਊਨ ਹੀ ਚੱਲਦਾ ਉਦੋਂ ਦਾ।
ਦੇਖੋ, ਵਾਹਿਗੁਰੂ ਜੀ ਦੀ ਕਿਰਪਾ ਨਾਲ ਕੋਈ ਵੀ ਉਹਦੇ 'ਚ ਨਹੀਂ ਆਈ ਸ਼ਿਕਾਇਤ ਟੈਸਟ 'ਚ, ਸਾਰਾ ਕੁਝ ਠੀਕ ਸੀਗਾ, ਇੱਕ ਗੋਡੇ
ਹਾਂ, ਬਾਕੀ ਸਾਰਾ ਕੁਝ ਠੀਕ ਆ ਜੀ।
ਉਦੋਂ ਨਾ ਜਾਣਾ ਬੀਬੀ ਵੀ 130 80 ਆਇਆ ਜਿੱਦਾਂ ਆਪਰੇਸ਼ਨ ਕਰਾਉਣਾ ਸੀ।
ਤੋਂ ਸੀ। ਹਾਂ, ਤੀ ਆਇਆ ਪਾਰਸਲ ਵੀ ਉਨੀ ਹੋਈ।
ਹਾਂ
ਤੇ ਮੈਨੂੰ ਲੱਗਦਾ ਜੀ ਸਾਡਾ ਵੀਡੀਓ ਮੈਂ ਥੱਕ ਗਿਆ ਥੋੜਾ ਜਿਹਾ,
ਹੋਰ ਬਹੁਤ।
ਹਾਂ,
ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਹੁਣ ਜਿਹੜਾ ਵੀਰਾ ਕੱਲ ਨੂੰ ਉਹ ਆਉਂਦਾ ਵਾ ਘਰੇ ਆਪਣੇ, ਉਹਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਉਹ ਵੀ ਤੁਹਾਨੂੰ ਕੁਝ ਟਿਪਸ ਦੇਣਗੇ ਨਾ ਆਪਰੇਸ਼ਨ ਬਾਰੇ, ਉਹਨਾਂ ਦਾ ਐਕਸਪੀਰੀਅੰਸ ਆ।
ਫਿਜ਼ੀਓਥੈਰੇਪਿਸਟ। ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।